ਆਪਣੇ ਪਿੰਡ ਤੋਂ ਮੈਂ ਆਪਣੇ ਹਸਬੰਦ ਨੂੰ ਜਾਂਦੀ ਪਈ ਸੀ ਕੈਸ਼ ਦੇਣ ਵਾਸਤੇ ਹਾਂਜੀ ਪਿੰਡ ਕਾ ਨੰਬਰ ਕੀ ਮਾਮਲਾ ਆ ਸਰ ਅਸੀਂ ਮਤਲਬ ਆਪਣੇ ਘਰੋਂ ਜਦੋਂ ਨਿਕਲੇ ਤੇ ਮਤਲਬ ਇਹ ਤਿੰਨ ਨੌਜਵਾਨ ਸਾਡਾ ਪਿੱਛਾ ਕਰਦੇ ਪਏ ਸੀ ਜਦੋਂ ਹੀ ਘਰੋਂ ਤੋਂ ਥੋੜੀ ਮਤਲਬ ਦੂਰ ਗਏ ਤੇ ਇਹਨਾਂ ਨੇ ਮਤਲਬ ਸਾਡੇ ਉੱਪਰ ਹਮਲਾ ਕੀਤਾ ਇੱਕ ਦੇ ਕੋਲ ਦਾਤਰ ਜੀ ਉਹਨਾਂ ਨੇ ਮਤਲਬ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਸਿਰ ਤੇ ਸਾਡੇ ਕੋਲ ਫੋਨ ਸੀ ਮੇਰੇ ਹੱਥ ਵਿੱਚ ਮੇਰਾ ਫੋਨ ਡਿੱਗ ਗਿਆ ਇਹਨਾਂ ਨੇ ਫੜ ਲਿਆ ਮੇਰੇ ਕੋਲੋਂ ਦੀਦੀ ਮੇਰੇ ਨਾਲ ਸਿਸਟਰਨ ਲੋ ਹੀ ਉਹਨਾਂ ਕੋਲ ਪਰਸ ਵਿੱਚ ਡਾਕੂਮੈਂਟ ਹੀ ਕੈਸ਼ ਹੀ ਉਹਨਾਂ ਨੇ ਮਤਲਬ ਪਰਸ ਖੋ ਕੇ ਤੇ ਉਸੇ ਟਾਈਮ ਪੜਾੜੋਗੇ ਕਿੰਨਾ ਕੈਸ਼ ਸੀ ਕੈਸ਼ ਵਿੱਚ 50000 ਰੁਪਏ ਮੋਬਾਈਲ ਲੈ ਗਏ ਹਾਂਜੀ ਖੋ ਕੇ ਲੈ ਗਏ ਕਿੰਨੇ ਫੋਨ ਤੁਹਾਡਾ ਫੋਨ ਦੋ ਹੀ ਇੱਕ ਜੀਦੀ ਉਹਨਾਂ ਦਾ ਪਰਸ ਵਿੱਚ ਇੱਕ ਇਹ ਮੇਰੇ ਹੱਥ ਵਿੱਚ ਹੀ ਕਿ ਪਰਸ ਹਾਂਜੀ ਫਿਰ ਅਸੀਂ ਉਸੇ ਟਾਈਮ ਪੁਲਿਸ ਕੰਪਲੇਂਟ ਕੀਤੀ ਪੁਲਿਸ ਥਾਣਾ ਸਦਰ ਬਟਾਲਾ ਇਹਨਾਂ ਦੀ ਟੀਮ ਨੇ 24 ਘੰਟੇ ਦੇ ਵਿੱਚ ਵਿੱਚ ਮਤਲਬ ਕੀਤਾ ਉਹਨਾਂ ਨੂੰ ਕਾਬੂ ਤੇ ਹਾਂਜੀ ਉਹਨਾਂ ਨੂੰ ਫੜ ਲਿਆ ਤੇ ਸਾਡਾ ਸਾਰਾ ਜਿਹੜਾ ਸਮਾਨ ਬ੍ਰਾਮਦ ਕੀਤਾ ਉਹਨਾਂ ਨੇ ਤੇ ਅਸੀਂ ਉਸ ਟੀਮ ਦਾ ਬਹੁਤ ਤਹਿਦੀ ਲੋਤਾਂਨ ਵਾਦ ਕਰਦੇ ਆ థాంక్స్ ਕਰਦੇ ਆ ਕਿ ਟੀਮ ਨੇ ਸਾਡਾ ਮਤਲਬ ਸਮਾਨ ਜੋ ਵੀ ਆ ਆਪਣੇ ਕੋਲ ਬ੍ਰਾਮਦ ਕੀਤਾ ਹਾਂ ਜੀ ਮੈਂ ਵਿੰਦਰ ਸਿੰਘ ਕਾਲਾ ਨਗਪੁਰ ਜੀ ਬਲਾਕ ਪ੍ਰਧਾਨ ਫਤਗੜ ਚੂੜੀਆਂ ਆਮ ਪਾਰਟੀ ਸਾਡੇ ਪਿੰਡ ਕੱਲ ਅਸੀਂ ਕੱਲ ਅੰਬਰਸਰ ਗਏ ਹੋ ਸੀਗੇ ਤੇ ਸਾਨੂੰ ਪਤਾ ਲੱਗਾ ਕਿ ਸਾਡੇ ਪਿੰਡ ਵਿੱਚ ਇੱਕ ਲੋਟ ਹੋਈ ਐ ਜੀ ਉਹ ਹੋਈ ਐ ਮੈਨੂੰ ਜਦੋਂ ਫੋਨ ਕੀਤਾ ਵੀ ਸਾਡੇ ਇਸ ਤਰ੍ਹਾਂ ਲੁੱਟ ਹੋ ਗਈ ਹੈ ਤੇ ਬੰਦੇ ਭੱਜ ਗਏ ਨੇ ਮੈਂ ਕਿਹਾ ਤੁਸੀਂ ਕੋਈ ਗੱਲ ਨਹੀਂ ਜੇ ਲੁੱਟ ਹੋ ਗਈ ਹੈ ਤੇ ਤੁਹਾਡਾ ਪਛਾਹ ਹੋ ਗਿਆ ਤੇ ਬੰਦੇ ਹਨ ਦਾਤ ਮਾਰ ਲੱਗੇ ਤੇ ਪਛਾਹ ਹੋ ਗਿਆ ਔਰ ਅਸੀਂ ਉਸੇ ਵੇਲੇ ਫਿਰ ਮੈਂ ਫੋਨ ਕਰਤਾ ਜੀ ਐਸਐਸ ਸਾਹਿਬ ਸਰਦਾਰ ਸਦਰ ਵਾਲਿਆਂ ਨੂੰ ਸਰ ਸੁਖਵਿੰਦਰ ਸਿੰਘ ਨੂੰ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੂਰੇ 10 ਮਿੰਟ ਵਿੱਚ ਪੁਲਿਸ ਰਿਡਰ ਕਾਲੇ ਮੈਂ ਕਿ ਪਹੁੰਚ ਜਾਂਦੀ ਹੈ ਇਹਨਾਂ ਨੂੰ ਸਾਰਾ ਰਿਪੋਰਟ ਕਰਕੇ ਕਿ ਤਰ੍ਹਾਂ ਇਹੋ ਜਿਹੇ ਬੰਦੇ ਕਿਸ ਤਰ੍ਹਾਂ ਸੀਗਾ ਇਹਨਾਂ ਨੇ 24 ਘੰਟੇ ਨਹੀਂ ਮੱਲ ਕੇ 20 ਘੰਟੇ ਦੇ ਅੰਦਰ ਉਹ ਸਾਰੇ ਬੰਦੇ ਟੈਸਟ ਕਰ ਲਏ ਔਰ ਜਿੰਨੀ ਵੀ ਇਹਨਾਂ ਦੇ ਸਮਾਨ ਉਹਨਾਂ ਦਾ ਹੋਇਆ ਸੀ ਸਾਰਾ ਉਹਨਾਂ ਨੂੰ ਬਰਾਮਦ ਕਰ ਲਿਆ ਔਰ ਅਸੀਂ ਤੁਹਾਨੂੰ ਵਧੀਆਂ ਸਦਰਪਟਾਲਾ ਪੁਲਿਸ ਦੇ ਖਾਸ ਕਰਕੇ ਐਸਐਸ ਸਾਹਿਬ ਉਹਨਾਂ ਦੇ ਸਾਰੀ ਇਹਨੀ ਟੀਮ ਦੇ ਕਿ ਇੰਨੀ ਕਰੰਟ ਐਕਸ਼ਨ ਲੈ ਕੇ ਇਹਨਾਂ ਨੇ ਜਿਹੜੇ ਮੁਰਜ਼ੇ ਫੜੇ ਰ ਅ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀਆਂ ਔਰ ਅਸੀਂ ਇਹਨਾਂ ਦੇ ਕੰਮ ਤੇ ਬਹੁਤ ਖੁਸ਼ ਆ ਹਾਂਜੀ ਮੈਂ ਐਸਐਸ ਜੀ ਜੰਦਰ ਸਿੰਘ ਐਸਐਚਓ ਸਦਰਪਟਾਲਾ ਕੱਲ ਇੱਕ ਸੂਚਨਾ ਪ੍ਰਾਪਤ ਹੋਈ ਜੀ ਆਪਣੇ ਜਿਤਾ ਤੇ ਉਦਿੰਨ ਨਾਨ ਜਿਹੜੇ ਆਪਣੇ ਪਿੰਡ ਕਾਲਾ ਨੰਗਲ ਤੋਂ ਜਾ ਰਹੇ ਸੀ ਸ਼ੁਗਰ ਮਿਲ ਬਟਾਰਾ ਨੂੰ ਤੇ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ ਇਹਨਾਂ ਨੇ ਦਾਤਾ ਦੀ ਨੋਕ ਤੇ ਉਹਨਾਂ ਕੋਲੋਂ ਕਰੀ 50000 ਦੇ ਦੋ ਮੋਬਾਈਲ ਚੋਰੀ ਉਹਨਾਂ ਦੇ ਦਸਤਾਵੇਜ਼ ਜੀ ਖੋਖੜ ਕੇ ਤਫਾਰਾਰ ਹੋ ਗਏ। ਇਹ ਸੂਚਨਾ ਮਿਲ ਤੋਂ ਬਾਅਦ ਯਸੇਵਿੰਦਰ ਸਿੰਘ ਵੱਲੋਂ ਮਕਦਮਾ ਰਿਕਾਰਡ ਕੀ ਦਿੱਤੀ ਗਈ ਤੇ ਤਕਤੀਸ਼ ਕੀਤੀ ਗਈ ਜੋ ਟੈਕਨੀਕਲ ਅਧਾਰ ਤੇ ਜਿਹੜੇ ਦੋਸ਼ੀ ਪਾਏ ਗਏ ਸਨ ਉਹ ਸਾਰੇ ਬੰਦੇ ਹੈਗੇ ਆਪਣੇ ਜੋਬਨਪ੍ਰੀਤ ਸਿੰਘ ਰਵਿੰਦਰ ਸਿੰਘ ਰਾਜਾ ਆਕਾਸ਼ਦੀਪ ਸਿੰਘ ਇਹਨਾਂ ਨੂੰ ਨੋਮੀਨੇਟ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਆ ਅਰੈਸਟ ਕਰਕੇ ਇਹਨਾਂ પાસે ਇਹਨਾਂ ਕੋਲ ਜੋ ਮੋਟਸੜ ਵਰਤਿਆ ਮਾਰਦਾ ਦੇ ਦਿੱਤੇ ਦਾਤਰ ਕੁਝ ਕਰੰਸੀ ਮੋਬਾਈਲ ਇਹ ਸਾਰਾ ਕੁਝ ਰਿਕਵਰ ਕੀਤਾ ਇਹਨਾਂ ਕੋਲ ਕੁਝ ਕਿਸੇ ਚੱਲ ਰਹੀ ਹੈ ਕੁਝ ਕਿਸ ਤੋਂ ਬਾਅਦ ਜੋ ਵੀ ਹੋਰ ਵੀ ਖੁਲਾਸੇ ਹੋਣਗੇ ਉਹ ਲਈ ਜਾਣਾ ਕੋ ਇਹ ਨਜ਼ਰ ਮਾੜਾ ਸਿਰ ਕਰਕੇ ਇਹਨਾਂ ਨੂੰ ਬਿਗੋੜੀ ਪਹੇਲ ਕੀਤੀ ਜਾ ਰਹੀ ਹੈ ਪਹਿਲੋਂ ਵੀ ਰਕਾਰਡ ਇਹਨਾਂ ਦਾ ਖਰਾਬ ਹੀ ਹੈ ਇਹਨਾਂ ਨੇ ਕਿ ਇਸ ਇਤਨਾ ਵੀ ਕੋਈ ਕੁਛ ਹੈਗਾ ਉਹ ਵੀ ਕਰ ਰਹੇ ਆਪਾਂ ਫਿਰੋਂ ਤੋਂ ਬਾਅਦ ਕੋਈ ਤਾਂ ਜੋਸਫ ਆਮ ਡਾਕਟਰ ਵਖਾ ਕੇ ਉਹ ਜੇ ਉਹ ਨਾਇਨਾ ਨੂੰ ਆਪਣਾ ਸਮਾਨ ਦਿੱਤੀਆਂ ਤੇ ਡਾਕਟਰ ਮਾਰੀ ਸਕਦੀ ਸੀ ਉਹਨਾਂ ਨੇ ਦਾਤਰੇ ਨੇ ਵਖਾਇਆ ਵੀ ਉਹਨਾਂ ਨੂੰ ਤੇ ਉਹਨਾਂ ਤੇ ਵਾਰ ਵੀ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਏ ਡਰਦੀ ਇਹਨਾਂ ਨੂੰ ਇਹ ਡਰਦੀ ਭੈਥੋਂ ਹੀ ਇਹਨਾਂ ਨੂੰ ਸਵਾਰ ਦਿੱਤਾ ਜਾਦਾ ਹੈ। ਇਹ ਡਰਦੀ। ਇਹਨਾਂ ਦੇ ਖਿਲਾਫ ਮੁਕਦਮਾ ਨੰਬਰ 102 ਅੰਡਰ ਸੈਕਸ਼ਨ 304 ਬੀ 2 3 ਬੀ 5 ਜਿਹੜੀ ਪਹਿਲਾਂ 388 ਬੀ 2 ਹੁੰਦੀ ਸੀ ਉਹਦੇ ਤਹਿਤ ਏਐਸਓ ਮਿੰਦਰ ਸਿੰਘ ਵੱਲੋਂ ਮੁਕਦਮਾ ਦਰਜ ਕੀਤਾ ਗਿਆ ਜਿਸ ਇਸ ਤੋਂ ਤਸ਼ਦੀਕ ਕੀਤੀ ਜਾਂਦੀ ਹੈ। ਇਹਨਾਂ ਦੀ ਗ੍ਰਿਫਤਾਰੀ ਦੁਪਾਈ ਹੈ। ਇਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਇਹ ਇਧਰ ਦੀ ਸਾਈਟ ਤੋਂ ਮੇਲ ਵਾਲੀ ਸਾਈਟ ਤੋਂ ਜਿਹੜੀ ਹੋਈ ਆ ਕਿਉਂਕਿ ਇਧਰ ਹੀ ਇਹ ਆਪਣੀ ਹੋਰੀ ਯਾਰ ਤਾਂ ਦਾ ਵਾਸਤੇ ਵੀ ਅਹੀ ਤੇ ਚੱਕਰ ਸੀ ਜਿੱਥੋਂ ਇਹਨਾਂ ਨੂੰ ਕੰਮ ਮੁੱਕਾਉਣਾ ਇਹ ਸਹਾਰੀ ਦੇ ਰਹਿਣ ਵਾਲੇ ਨੇ ਤੰਨੇ ਤੇ ਤਿੰਨਾਂ ਨੇ ਕੋਡਲ ਬਣਾ ਕੇ ਤੇ ਪਲਾਨਿੰਗ ਕਰਕੇ ਕੀਤਾ ਹੈ